ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਉਮੀਦ ਕਰਦਾ ਤੁਸੀਂ ਸਾਰੇ ਤੰਦਰੁਸਤ ਹੋਵੋਗੇ ਤੇ ਤੁਹਾਡਾ ਸਵਾਗਤ ਹੈ ਨਵੇਂ ਵਲੌਗ ਵਿੱਚ। ਪਹੁੰਚ ਗਏ ਖੇਤ ਆਪਣੇ, ਕਹਿੰਦੇ ਬਾਈ ਵੱਢੀ ਜਾਂਦਾ ਪੱਠੇ ਮਿੰਟੋ ਮਿੰਟ ਆ। ਬਾਈ ਸਤਿ ਸ੍ਰੀ ਅਕਾਲ, ਕੀ ਹਾਲੇ ਬਾਲੇ ਆ?
ਸ਼ੁਕਰ ਆ ਮਾਲਕ ਦਾ।
ਚਲੋ ਸ਼ੁਕਰ ਹੀ ਚਾਹੀਦਾ। ਨੱਪਿਓ ਨਾ ਕਿੱਲੀ?
ਹਾਂ ਹਾਂ
ਠੀਕ ਹੁਣੀ ਆ ਅੱਜ?
ਹਾਂ,
ਠੀਕ ਹੈ। ਹੋਰ ਨਵੇਂ ਤਾਜ਼ੀਆਂ ਕਿਵੇਂ ਤੇਰੀਆਂ ਬੱਕਰੀਆਂ?
ਬਸ ਸ਼ੁਕਰ ਆ। ਬੱਕਰੀਆਂ ਦਾ ਯਾਰ ਬਸ ਸਮਝੀ ਰੱਬ ਦਾ ਨਾਂ ਹੀ ਆ।
ਅੱਛਾ, ਰੱਬ ਦਾ ਨਾਂ ਹੀ ਆ, ਕੀ ਚੱਕਰ ਆ? ਸੂਣ ਵਾਲੀਆਂ?
ਸੂਣ ਵਾਲੀਆਂ ਤਾਂ ਹੈ ਨਹੀਂ ਗੀਆਂ ਬੱਕਰੀਆਂ।
ਅੱਛਾ,
ਜਿਹੜੀਆਂ ਤਾਂ ਬੱਕਰੀਆਂ ਸੀ ਉਹ ਤਾਂ ਦਿੱਤੀਆਂ ਵੇਚ।
ਹਾਂ, ਅੱਛਾ ਵੇਚਤੀਆਂ।
ਮੱਝ ਸੀ ਦੁੱਧ ਵਾਲੀ, ਉਹ ਵੀ ਵੇਚਤੀ।
ਅੱਛਾ ਅੱਛਾ,
ਤੇ ਦੂਜਾ ਆਪਣਾ ਹੁਣ ਲਿਆਇਆ ਫੰਡਰਾਂ ਬੱਕਰੀਆਂ,
ਇਹ ਫੰਡਰਾਂ ਲੈ ਕੇ ਆਇਆ, ਨਵੀਆਂ ਲੈ ਕੇ ਆਇਆ, ਹੋਰ ਲੈ ਕੇ ਆਇਆ?
ਨਵੀਆਂ ਨਵੀਆਂ ਲਿਆ ਕੇ ਬੰਨਤੀਆਂ ਉਹਨੇ।
ਓਕੇ।
ਇਹੀ ਮੈਂ ਬੈਠਾ ਹੁਣ ਸੋਚੀ ਜਾਂਦਾ ਵੀ ਉਹਦਾ ਕੀ ਹੱਲ ਹੋਣਾ ਚਾਹੀਦਾ ਤੇ ਕੀ ਕਰਾਂ।
ਅੱਛਾ, ਠੀਕ ਹੈ,
ਇਹ ਮੈਂ ਦਿਮਾਗ 'ਚ ਲਾਈ ਜਾਂਦਾ ਵੀ ਵੀ ਉਹਦਾ ਕੋਈ ਮਸਲਾ ਹੱਲ ਕਰਨਾ ਪੈਣਾ ਹੀ ਆ, ਕਰੇ ਤੋਂ ਬਗੈਰ ਤਾਂ ਮੇਰੀ ਗੱਡੀ ਨਹੀਂ ਚੱਲਣੀ।
ਕਰਨਾ ਹੀ ਪੈਣਾ ਤੇ ਗੱਲ ਹੈਗੀ ਆ। ਹਾਂ, ਉਹ ਮਿਸਤਰੀ ਦਾ ਕੰਮ ਹੀ ਕਰਦਾ ਹੁਣ ਉਹ?
ਹੈਂ, ਮਿਸਤਰੀ ਦਾ ਵੀ ਕਰਦਾ, ਦੇਣਾ ਰੁਪਈਆ ਨਹੀਂ।
ਮਿਸਤਰੀ ਦਾ ਕੰਮ ਹੀ ਕਰਦਾ? ਅੱਛਾ, ਹੋਰ ਕੀ ਕਰਦਾ? ਅੱਛਾ ਅੱਛਾ, ਚੱਲ ਕੋਈ ਨਹੀਂ, ਬਹਿ ਕੇ ਠੰਡੇ ਮਤੇ ਨਾਲ ਕਰ ਲਓ ਨਾ।
ਮੈਂ ਤਾਂ ਇੱਕ ਸੀਰੀ ਸੀਰੀ ਦੇ।
ਤੇ ਦੋਸਤੋ ਆਪਾਂ ਆਏ ਸੀ ਖੇਤ, ਤੇ ਖੇਤ ਬਾਈ ਆਪਣਾ ਜਿਹੜਾ ਆਪਣਾ ਪੱਠੇ ਵੱਢਦਾ ਬਾਈ, ਬਾਈ ਨੂੰ ਆਪਾਂ ਕੁਛ ਕੁ ਪੱਠੇ ਬੀਜ ਕੇ ਦਿੱਤੇ ਵੀ ਤੂੰ ਵੀ ਚਾਰ ਲਿਆ ਕਰ, ਨਾਲੇ ਆਪਣੇ ਪੱਠੇ ਵੱਢ ਦਿਆ ਕਰ। ਉਹਨੇ ਬੱਕਰੀਆਂ ਰੱਖੀਆਂ, ਬਾਈ ਵਿਚਾਰਾ ਆਪਦੇ ਬੱਕਰੀਆਂ ਵਾਸਤੇ ਪੱਠੇ ਪੁੱਠੇ ਲੈ ਜਾਂਦਾ ਇੱਥੋਂ, ਤੇ ਨਾਲੇ ਆਪਣੇ ਵੱਢਣ ਦਾ ਆਪਾਂ ਆ ਕੇ ਜੀਪ ਤੇ ਲੈ ਜਾਂਦੇ ਹਾਂ। ਤੁਹਾਨੂੰ ਮੈਂ ਜਿਸ ਤਰ੍ਹਾਂ ਪੁਰਾਣੇ ਵਲੋਗਾਂ 'ਚ ਦਿਖਾਇਆ ਪਿਆ ਪਿਛਲੇ ਵਲੋਗਾਂ ਵਿੱਚ। ਤੇ ਦੋਸਤੋ ਵਲੋਗ ਤਾਂ ਅੱਜ ਜਿਹੜਾ ਹੋਣ ਵਾਲਾ ਬਹੁਤ ਹੀ ਘੈਂਟ ਹੋਣ ਵਾਲਾ, ਕਿਉਂਕਿ ਖੇਤ ਤਾਂ ਮੈਂ ਵੈਸੇ ਗੇੜਾ ਮਾਰਨਾ, ਅੱਜ ਮੈਂ ਤੁਹਾਨੂੰ ਦਿਖਾਊਂਗਾ ਆਪਦੇ ਪਿੰਡ ਦਾ ਪ੍ਰਾਇਮਰੀ ਸਕੂਲ, ਜਿੱਥੇ ਆਪਾਂ ਖੇਡ ਕੇ ਵੱਡੇ ਹੋਏ ਆ, ਜਿੱਥੇ ਆਪਾਂ ਕ੍ਰਿਕਟ ਬਹੁਤ ਖੇਡੀ ਆ ਪਿੰਡ ਦੇ ਯਾਰਾਂ ਦੋਸਤਾਂ ਨਾਲ, ਸੱਟਾਂ ਸੁੱਟਾਂ ਬਹੁਤ ਖਾਧੀਆਂ ਉੱਥੇ। ਉੱਥੇ ਭਖੜਾ ਹੁੰਦਾ ਸੀ, ਕੰਡੇ ਬੜੇ ਹੁੰਦੇ, ਜਿਹਨੂੰ ਲੇਹਾ ਵੀ ਕਹਿ ਦਿੰਦੇ, ਕਈ ਥਾਵਾਂ ਲੇਹਾ ਕਹਿੰਦੇ ਆ, ਲੇਹਾ ਹੋਰ ਹੀ ਤਰ੍ਹਾਂ ਦਾ ਕੰਡਾ ਜਿਹਾ ਹੁੰਦਾ, ਉਹ ਵੀ ਸੀਗਾ। ਤੁਹਾਨੂੰ ਉੱਥੇ ਦਿਖਾਵਾਂਗੇ। ਚਲੋ ਖੇਤ ਗੇੜਾ ਮਾਰਨਾ ਏ, ਆਪਾਂ ਬਾਕੀ ਗੱਲਾਂ ਕਰਨੀਆਂ ਉੱਥੇ ਸਕੂਲ 'ਚ ਜਾ ਕੇ। ਤੇ ਮੈਂ ਚਲੋ ਖੇਤ ਵੀ ਗੇੜਾ ਕਿਉਂ ਨਾ ਮਾਰ ਆਈਏ, ਆਪਾਂ ਪੱਠੇ ਵੱਢਣ, ਡੈਡੀ ਕਹਿੰਦੇ ਵੇਖ ਕੇ ਆ ਬਾਈ ਪੱਠੇ ਵੱਢਦਾ, ਤੇ ਬਾਅਦ 'ਚ ਜਾ ਕੇ ਜੀਪ ਤੇ ਚੱਕ ਲਿਆਵਾਂਗੇ ਆਪਾਂ। ਤੇ ਦੋਸਤੋ ਤੁਸੀਂ ਆਪਣੇ ਵਲੌਗਾਂ ਨੂੰ ਬਹੁਤ ਸਾਰਾ ਪਿਆਰ ਦੇ ਰਹੇ ਹੋ। ਦੋਸਤੋ ਕਮੈਂਟ ਕਰ ਲਿਆ ਕਰੋ ਜੇ ਤੁਹਾਨੂੰ ਵਲੌਗ ਸੋਹਣਾ ਲੱਗੇ, ਇੱਕ ਨਿੱਕਾ ਜਿਹਾ ਕਮੈਂਟ ਕਰ ਲਿਆ ਕਰੋ, ਵੈਲ ਲਿਖ ਦਿਆ ਕਰੋ, ਰਾਈਟ ਲਿਖ ਦਿਆ ਕਰੋ, ਗੁੱਡ ਲਿਖ ਦਿਆ ਕਰੋ, ਕੁਛ ਵੀ ਲਿਖ ਦਿਆ ਕਰੋ, ਜਿੰਨਾ ਹੌਸਲਾ ਅਫਜ਼ਾਈ ਜੀ ਹੋ ਜਾਂਦੀ ਹੈ ਆਪਣੀ। ਦੋਸਤੋ ਤੁਹਾਨੂੰ ਅੱਗੇ ਦਿਖਾਈਏ ਆਪਣੀ ਮੋਟਰ ਤੇ ਆਪਾਂ ਆ ਗਏ ਹਾਂ। ਹਾਂ ਆਪਣੀ ਮੋਟਰ ਆ ਦੋਸਤੋ, ਤੇ ਕਣਕ ਤੁਹਾਨੂੰ ਆਪਣੀ ਦਿਖਾਈ ਵੀ ਆ ਸਾਰਾ। ਆਪਣੇ ਖੇਤਾਂ ਦੀ ਬਹਾਰ ਦੇਖ ਲਓ, ਇੱਥੇ ਵੱਖਰਾ ਹੀ ਨਜ਼ਾਰਾ ਆਉਂਦਾ, ਜਿਸ ਤਰ੍ਹਾਂ ਤੁਹਾਨੂੰ ਮੈਂ ਪਹਿਲਾਂ ਦੱਸਦਾ ਹੁੰਦਾ, ਰੂਹ ਖੁਸ਼ ਹੋ ਜਾਂਦੀ ਆ। ਤੇ ਦੋਸਤੋ ਤੁਹਾਨੂੰ ਦਿਖਾਉਣਾ ਆਪਣੀ ਮੋਟਰ ਵੀ, ਤੇ ਮੋਟਰ ਪਹਿਲਾਂ ਦਿਖਾਈ ਆ। ਇਸ ਤਰ੍ਹਾਂ ਬੱਬੂ ਮਾਨ ਦਾ ਗੀਤ ਆ ਜਾਂਦਾ ਕਈ ਵਾਰ ਚੇਤੇ, ਮੋਟਰ ਸੜ ਗਈ ਪੱਠੇ ਨਹੀਂ ਹੋਏ, ਹੋਏ ਮੋਟਰ ਸੜ ਗਈ ਪੱਠੇ ਨਹੀਂ ਹੋਏ, ਸੌਂ ਗਿਆ ਭੁੱਖਾ ਭਾਣਾ, ਜੱਟ ਦੀ ਜੂਨ ਬੁਰੀ ਰਿੜਕ ਰਿੜਕ ਮਰ ਜਾਣਾ, ਜੱਟ ਦੀ ਜੂਨ ਬੁਰੀ ਰਿੜਕ ਰਿੜਕ ਮਰ ਜਾਣਾ।
ਕਿਉਂਕਿ ਜੱਟ ਦੀ ਜੂਨ ਬੁਰੀ ਆ, ਰੜਕ ਰੜਕ ਮਰ ਜਾਣਾ। ਜੱਟ ਬਹੁਤ ਵਿਚਾਰਾ ਫਸਲਾਂ ਉਗਾਉਂਦਾ, ਬਚਦਾ ਬਚਾਉਂਦਾ ਕੁਛ ਹੈ ਨਹੀਂ। ਸਰਕਾਰਾਂ ਨੇ, ਕੇਂਦਰ ਸਰਕਾਰਾਂ ਤੁਹਾਨੂੰ ਪਤਾ ਉਹ ਵੀ ਆਪਣਾ ਅੱਠ ਖੜਕੇ ਲੈਂਦੀਆਂ ਰਹਿੰਦੀਆਂ, ਐਮ ਐਸ ਪੀ ਨਹੀਂ ਦੇ ਰਹੀਆਂ, ਜਿੱਥੇ ਰੌਲਾ ਬਹੁਤ ਪੈ ਰਿਹਾ। ਲੈ ਕੇ ਹਟਾਂਗੇ ਵੈਸੇ ਤਾਂ, ਚਲੋ ਇਹ ਮੁੱਦਾ ਨਹੀਂ ਹੈਗਾ ਅੱਜ ਦਾ। ਚਲੋ ਇੱਥੋਂ ਵਾਲਾ ਪਾਰਟ ਕਰਦੇ ਖਤਮ ਤੇ ਆਪਾਂ ਤੁਹਾਨੂੰ ਪ੍ਰਾਇਮਰੀ school 'ਚ ਜਾ ਕੇ ਦਿਖਾਉਂਦੇ ਆ ਵੀ ਆਪਾਂ ਉੱਥੇ ਕਿੱਦਾਂ ਦਾ ਪ੍ਰਾਇਮਰੀ school ਆ ਆਪਣਾ ਤੇ ਕਿੱਦਾਂ ਆਪਾਂ ਉੱਥੇ ਖੇਡਦੇ ਰਹੇ ਆ, ਕਿੱਦਾਂ ਬਚਪਨ ਬੀਤਿਆ, ਸਾਰੀਆਂ ਗੱਲਾਂ ਬਾਤਾਂ ਕਰਦੇ ਆ ਆਪਾਂ ਉੱਥੇ ਦੋਸਤੋ। ਤੇ ਉੱਥੋਂ ਦਾ ਵਲੌਗ ਕਰਾਂਗੇ ਸ਼ੁਰੂ। ਉਮੀਦ ਤੁਹਾਨੂੰ ਵਲੌਗ ਜ਼ਰੂਰ ਪਸੰਦ ਆਏਗਾ। ਚਲੋ ਮਿਲਦੇ ਆਪਾਂ ਉੱਥੇ school 'ਚ। ਜੀ ਦੋਸਤੋ, ਜਿੱਦਾਂ ਤੁਹਾਡੇ ਨਾਲ ਵਾਅਦਾ ਕੀਤਾ ਸੀ, ਆਪਾਂ ਆ ਗਏ ਆਪਣੇ ਪਿੰਡ ਦੇ school ਵਿੱਚ। ਵੰਸ਼ਦੀਪ ਨਾਲ ਆ, ਇਹ ਬੈਟ ਲੈ ਕੇ ਆਇਆ, ਕਹਿੰਦਾ ਮੈਂ ਕ੍ਰਿਕਟ ਵੀ ਖੇਡਣੀ ਆ ਪਾਪਾ, ਤੁਸੀਂ ਇੱਥੇ ਖੇਡਦੇ ਰਹੇ ਹੋ। ਸੂਰਜ ਸਾਹਮਣੇ ਪੈਂਦਾ ਤਾਂ ਕਰਕੇ ਅੱਖ ਮੀਚਦਾ ਪਿਆ। ਇਹ ਕਹਿੰਦਾ ਤੁਸੀਂ ਖੇਡਦੇ ਰਹੇ ਹੋ, ਮੈਨੂੰ ਵੀ ਖਿਡਾ ਕੇ ਲਿਆਓ। ਤੇ ਆਪਾਂ ਹੁਣ ਆ ਗਏ school ਵਿੱਚ, ਨਾਲ ਤੁਹਾਨੂੰ school ਦਿਖਾਉਂਦੇ ਹਾਂ, ਨਾਲੇ ਇਹਨਾਂ ਖੇਡਦੇ ਕ੍ਰਿਕਟ। ਅੱਜ ਦਾ ਵਲੌਗ school ਦੇ ਵਿੱਚ। ਚਲੋ ਜੀ ਵੰਸ਼ਦੀਪ ਸਿੰਘ, ਆਹ ਜੀ ਆਪਣਾ school, ਇੱਥੇ ਖੇਡ ਕੇ ਵੱਡੇ ਹੋਏ ਆ ਆਪਾਂ। ਇੰਗਲਿਸ਼ ਮੀਡੀਅਮ, ਪੰਜਾਬੀ ਮੀਡੀਅਮ ਦੋਨੇ ਆਈ। ਆਹ ਦੇਖੋ ਆਪਣਾ ਗਰਾਊਂਡ, ਤੁਹਾਨੂੰ ਗਰਾਊਂਡ ਬਾਅਦ ਦਿਖਾਉਂਦੇ ਆ। ਆਪਣਾ ਮੋਟਰਸਾਈਕਲ ਵੰਸ਼ਦੀਪ ਇੱਧਰ ਆ ਅੱਗੇ। ਆਹ ਦੇਖੋ ਸਾਰਾ ਥਾਂ ਪਿਆ school ਦਾ। ਤੁਹਾਨੂੰ ਪਹਿਲਾਂ school ਦੇ ਕਰਾਉਂਦੇ ਆ ਆਪਾਂ ਦਰਸ਼ਨ। ਆਹ ਦੇਖੋ ਇਹ school ਜਿਹੜਾ ਹੈਗਾ ਬਹੁਤ ਹੀ ਸੋਹਣਾ ਬਣਿਆ ਹੋਇਆ ਹੈ। ਤੁਹਾਡੇ ਪਿੰਡਾਂ ਵਿੱਚ school ਬਹੁਤ ਸੋਹਣੇ ਬਣੇ ਹੋਣਗੇ, ਜਿਸ ਤਰ੍ਹਾਂ ਸਾਡੇ ਪਿੰਡ school ਬਣਿਆ। ਜੇ ਤੁਹਾਡੇ ਪਿੰਡ ਵੀ ਇਸ ਦਾ school ਸੋਹਣਾ ਬਣਿਆ ਤਾਂ ਆਪਦੇ ਕਮੈਂਟ ਜ਼ਰੂਰ ਦੱਸੋ ਵੀ ਤੁਹਾਡੇ ਪਿੰਡ ਵੀ school 'ਚ ਕੀ ਕੀ ਸਹੂਲਤਾਂ ਮਿਲ ਰਹੀਆਂ ਤੇ ਕਿੱਦਾਂ ਦੇ school ਆ। ਚਲੋ ਕਰਦੇ ਸਟਾਰਟ। ਆਹ ਦੇਖੋ ਜੀ, ਇੱਥੋਂ ਸਟਾਰਟ ਕਰ ਲੈਂਦੇ ਆਪਾਂ। ਇਹ ਆ ਜੀ ਰਸੋਈ। ਆਹ ਦੇਖੋ ਜੀ ਰਸੋਈ, ਇੱਥੇ ਬੱਚਿਆਂ ਨੂੰ ਜਿਹੜਾ ਹੈਗਾ ਮਿਡ ਡੇ ਮਿਡ ਡੇ ਦਾ ਖਾਣਾ ਦਿੱਤਾ ਜਾਂਦਾ। ਤੇ ਆਹ ਚੌਰ ਵਗੈਰਾ ਆਹ ਸਾਰਾ ਕੁਝ ਲਿਖਿਆ ਜੀ, ਕੌਣ ਪ੍ਰਧਾਨ ਆ, ਕਿੱਦਾਂ, ਕਦੋਂ ਤੋਂ ਕਦੋਂ ਤੱਕ ਕਦੋਂ ਕਿਹੜਾ ਰਿਹਾ ਹੈਗਾ। ਆਹ ਦੇਖੋ ਜੀ, ਆਹ ਤਾਂ ਮੈਂ ਦੇਖਿਆ ਹੀ, ਮੈਂ ਵੀ ਕਾਫੀ ਦਿਨਾਂ ਬਾਅਦ ਆਇਆ school ਦੇ ਵਿੱਚ। ਆਹ ਦੇਖੋ ਸੋਲਰ ਸਿਸਟਮ ਵੀ ਲਵਾ ਦਿੱਤਾ ਬਈ, ਤਰੱਕੀ ਆ ਵੀ ਪਿੰਡ ਦੀ ਕਹਿੰਦੇ school ਦੀ। ਸੋਲਰ ਸਿਸਟਮ ਲੱਗਾ ਹੋਇਆ school ਦੇ ਵਿੱਚ। ਅਸੀਂ ਪਹਿਲਾਂ ਜਦੋਂ ਖੇਡਣ ਆਉਂਦੇ ਹੁੰਦੇ ਸੀਗੇ, ਇੱਥੇ ਵਾਈਫਾਈ ਵੀ ਚੱਲਦਾ, ਵਾਈਫਾਈ ਉਵੇਂ ਹੀ ਮਤਲਬ ਕਿ ਲਵਾਇਆ ਹੋਇਆ ਹੈ ਬੱਚੇ ਦੀ ਸਹੂਲਤ ਲਈ, ਬੱਚਿਆਂ ਨੂੰ ਵਾਈਫਾਈ ਕੰਪਿਊਟਰ ਦੀ ਸਹੂਲਤ ਦਿੱਤੀ। ਆਹ ਦੇਖੋ ਨੈੱਟ ਲੱਗਾ ਹੋਇਆ। ਆਵਾਜ਼ ਦੀ ਪੰਗੇ ਲਈ ਜਾਂਦਾ। ਹਾਂਜੀ ਕੀ ਕਰਦਾ ਪਿਆ?
ਪੰਗੇ ਲੈਂਦਾ ਆ।
ਦੇਖੋ ਜੀ ਪੰਗੇ, ਪਤਾ ਨੈੱਟ ਖਰਾਬ ਨਾ ਕਰ। ਚਲੋ ਅੱਗੇ ਚੱਲਦੇ ਹਾਂ ਆਪਾਂ। ਆਹ ਦੇਖੋ ਜੀ ਤੁਹਾਨੂੰ school ਸਾਰਾ ਦਿਖਾਉਂਦੇ ਆ, ਪਰ ਇੱਧਰ ਦਿਖਾ ਦਿੰਦੇ ਵਿੱਚ ਹੀ ਆਪਾਂ ਤੁਹਾਨੂੰ ਜਿਹੜੇ ਕੀ ਆ ਪਾਰਕ ਜਿਹੇ ਬਣੇ ਛੋਟੇ ਛੋਟੇ। ਦੇਖੋ ਬਹਿਣ ਨੂੰ ਬੜਾ ਸੋਹਣਾ ਪਾਰਕ ਆ ਇਹ, ਤੇ ਘਾਹ ਲੱਗਾ ਹੋਇਆ, ਗੱਦੀ ਘਾਹ ਲੱਗਾ ਇੱਕ ਹਿਸਾਬ ਦਾ। ਆਹ ਦੇਖੋ ਜੀ, ਜਿਹੜੇ ਤੁਹਾਨੂੰ ਮਾਸਟਰ ਆ, ਮਾਸਟਰ ਬਹੁਤ ਚੰਗੇ ਆ, ਉਹਨਾਂ ਨੂੰ ਮਿਲਦੇ ਰਹਿੰਦੇ ਆਪਾਂ, ਕਿਉਂਕਿ ਪਹਿਲਾਂ ਟੂਰਨਾਮੈਂਟ ਕਰਾਉਂਦੇ ਉਦੋਂ ਹੀ ਹੁੰਦੇ ਨੇ ਮਾਸਟਰਾਂ ਦੀ ਲੈ ਕੇ ਇਜਾਜ਼ਤ ਫੇਰ ਹੀ ਟੂਰਨਾਮੈਂਟ ਕਰਾਉਂਦੇ ਸੀਗੇ। ਮਾਸਟਰ ਬਹੁਤ ਚੰਗੇ ਆ ਤੇ ਮਾਸਟਰਾਂ ਨੇ school ਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਸਾਂਭਿਆ ਹੋਇਆ। ਆਹ ਦੇਖੋ ਫੁੱਲਦਾਰ ਤੇ ਫ- ਬੂਟੇ, ਬਹੁਤ ਸੋਹਣੇ ਬੂਟੇ ਲਗਾਏ, ਬਹੁਤ ਸੋਹਣੀ ਸਜਾਵਟ ਕੀਤੀ ਹੋਈ ਆ। ਇੱਧਰ ਵੀ ਤੁਹਾਨੂੰ ਦਿਖਾ ਦਿੰਦੇ ਆ, ਇੱਧਰ ਵੀ ਇੱਕ ਛੋਟਾ ਜਿਹਾ ਪਾਰਕ ਬਹਿਣ ਨੂੰ ਬਣਾਇਆ ਹੋਇਆ। ਬਹੁਤ ਹੀ ਗਜ਼ਬ, ਬਹੁਤ ਹੀ ਸੋਹਣੇ ਬੂਟੇ, ਦਰਖਤ ਬਹੁਤ ਨੇ school ਦੇ ਵਿੱਚ ਦੋਸਤੋ। ਆਹ ਦੇਖੋ ਇੱਕ ਉਹ ਪਰੇ ਪਾਰਕ ਆ, ਉਹ ਵੀ ਤੁਹਾਨੂੰ ਦਿਖਾ ਦਾਂਗੇ। ਚਲੋ ਆਪਾਂ ਕਰਦੇ ਹਾਂ ਇੱਥੇ ਐਂਟਰੀ। ਆਹ ਦੇਖੋ ਜੀ, ਆਹ ਦੇਖੋ, ਆਪਣੇ school ਦੀ ਇੱਥੋਂ ਐਂਟਰੀ ਹੋ ਜਾਂਦੀ ਆ ਕਮਰਿਆਂ ਵਿੱਚ ਜਾਣ ਦੇ ਲਈ। ਇਸ ਦਾ ਥਰਮਲ ਪਲਾਂਟ ਤੁਹਾਨੂੰ ਪਹਿਲਾਂ ਦਿਖਾ ਹੀ ਦਿੱਤਾ ਹੈਗਾ। ਆਹ ਦੇਖੋ ਜੀ, ਛੇਵੀਂ, ਸੱਤਵੀਂ, ਅੱਠਵੀਂ, ਸਾਰੇ ਉਹ ਛੇਵੀਂ ਸੱਤਵੀਂ ਆ। ਤੇ ਲਿਸਨਿੰਗ ਲੈਬ ਆ, ਬਲੈਕ ਬੋਰਡ ਬਾਹਰ ਲੱਗਾ ਆ। ਆਹ ਦੇਖੋ ਅੱਠਵੀਂ ਕਲਾਸ, ਬੜਾ ਸੋਹਣਾ ਕਲਰ ਕੀਤਾ ਹੋਇਆ school ਨੂੰ, ਬੜਾ ਸੋਹਣਾ ਕਲਰ ਕੀਤਾ। ਵੰਸ਼ ਦੇਖ ਲੈ, ਆਪਣੇ ਪਿੰਡ ਦਾ school ਵੀ ਬਹੁਤ ਵਧੀਆ। ਤੂੰ ਕਹਿ ਦੇਣਾ ਮੇਰਾ school ਬਹੁਤ ਵਧੀਆ ਹੈ, ਤੇ ਇਹ school ਵੀ ਬਹੁਤ ਵਧੀਆ ਬਣਾਇਆ ਹੋਇਆ। ਹੁਣ ਸਰਕਾਰੀ ਸਕੂਲਾਂ 'ਚ ਪਹਿਲਾਂ ਵਾਲੀ ਗੱਲ ਨਹੀਂ ਰਹਿ ਗਈ ਜੀ। ਇਸ ਤਰ੍ਹਾਂ ਇੱਥੇ ਬਹੁਤ ਸਹੂਲਤਾਂ ਦਿੱਤੀਆਂ ਜਾਂਦੀਆਂ ਨੇ, ਬੱਚਿਆਂ ਨੂੰ ਖਾਣਾ ਵੀ ਦਿੱਤਾ ਜਾਂਦਾ ਤੇ ਬੱਚਿਆਂ ਨੂੰ ਕੰਪਿਊਟਰ ਵਗੈਰਾ ਵੀ ਪੜ੍ਹਾਇਆ ਜਾਂਦਾ, ਸਾਰਾ ਕੁਛ ਹੀ ਬੱਚਿਆਂ ਨੂੰ ਸਹੂਲਤਾਂ ਦਿੱਤੀਆਂ ਜਾਂਦੀਆਂ ਨੇ। ਬੜਾ ਸੋਹਣਾ school ਬਣਿਆ ਹੋਇਆ ਹੈ। ਮੈਂ ਕਿਹਾ ਚਲੋ ਤੁਹਾਨੂੰ ਕਿਉਂ ਨਾ ਦਿਖਾਇਆ ਜਾਵੇ ਆਪਣੇ ਪਿੰਡ ਦਾ school. ਤੇ ਦੋਸਤੋ ਆਹ ਦੇਖੋ, ਇੱਥੇ ਪਲੇਅਰਾਂ ਦੇ ਜਿਹੜੇ ਹੈਗੇ ਆ, ਪਲੇਅਰਾਂ ਦੇ ਜਿਹੜੇ ਪੋਸਟਰ ਹੈਗੇ ਛਾਪੇ ਹੋਏ ਨੇ। ਆਹ ਦੇਖੋ ਸਚਿਨ ਆ ਤੇ ਨਾਲ ਸਰਦਾਰਾ ਸਿੰਘ ਹਾਕੀ ਆਈ ਆ, ਹਿੰਮਾ ਦਾਸ ਐਥਲੀਟ ਹੈ, ਸਾਰੇ ਅਲੱਗ-ਅਲੱਗ ਹੈਗੇ ਆ। ਨੀਰਜ ਚੋਪੜਾ ਜੈਵਲਿਨ ਥਰੋ ਹੈਗਾ ਤੇ ਮੀਰਾਬਾਈ ਚੰਨੂ ਵੇਟ ਲਿਫਟਿੰਗ, ਜਿਨ੍ਹਾਂ ਨੇ ਆਪਣੇ ਇੰਡੀਆ ਦਾ ਨਾਂ ਰੋਸ਼ਨ ਕੀਤਾ, ਜਿਨ੍ਹਾਂ ਨੇ ਪੰਜਾਬ ਦਾ ਨਾਂ ਰੋਸ਼ਨ, ਉਹਨਾਂ ਦੀ ਇੱਥੇ ਫੋਟੋ ਲਗਾਈ ਗਈ ਆ। ਮਨਦੀਪ, ਕਿੱਦਾਂ ਲੱਗਾ school ਤੈਨੂੰ? School ਦਾ ਅੱਜ ਮੈਂ ਤਾਂ ਗੇੜਾ ਕਢਾਉਣ ਨਾਲ ਤੈਨੂੰ ਕ੍ਰਿਕਟ ਵੀ ਖੇਡਦੇ ਆ ਬਾਅਦ ਚ ਆਪਾਂ। ਇਹ ਕਹਿੰਦਾ ਜੀ ਮੈਂ ਕ੍ਰਿਕਟ ਵੀ ਖੇਡਣੀ ਆ। ਦੋਸਤਾ ਇਧਰ ਝਾਕੀ ਮਾੜਾ ਜਿਹਾ, ਆਪਾਂ ਵਲੌਗ ਬਣਾਉਣ ਤੋਂ ਬਾਅਦ ਖੇਡਦੇ ਆ ਕ੍ਰਿਕਟ, ਠੀਕ ਹੈ ਜੀ? ਕੁਛ ਕੀ ਕਹਿਣਾ ਹੈ ਦੋਸਤਾਂ ਨੂੰ, ਪਿੰਡ ਦੇ school ਬਾਰੇ ਕੀ ਕਹਿਣਾ ਚਾਹੇਗਾ? ਕੁਛ ਨਹੀਂ ਕਹਿਣਾਗਾ ਤੂੰ, ਕੁਛ ਕਹਿਣਾ ਕਦੋਂ ਨਾ। ਦੇਖੋ ਇਹ ਬੜਾ ਸੋਹਣਾ school ਹੈ ਜੀ, ਬੜੇ ਸੋਹਣੇ ਚੇਅਰਸ ਰੱਖੀਆਂ ਹੋਈਆਂ ਨੇ, ਸਾਰਾ ਕੁਛ ਹੀ ਹੈਗਾ ਬੇਟੇ ਇੱਥੇ, ਬਹੁਤ ਸੋਹਣਾ।
ਉਹ ਇੱਥੇ ਡਰਮ ਵੀ ਰੱਖਿਆ ਹੋਇਆ ਹੈ।
ਦੇਖੋ ਚੇਅਰ ਪਈਆਂ ਨੇ, ਬੜੀਆਂ ਸੋਹਣੀਆਂ ਚੇਅਰ ਨੇ। ਆਹ ਦੇਖੋ, ਇਹ ਮੇਰੇ ਹਿਸਾਬ ਨਾਲ ਇਹ ਵੀ ਕਲਾਸਰੂਮ ਹੀ ਹੈ ਕੋਈ। ਆਹ ਦੇਖੋ, ਤੇ ਬੜਾ ਸੋਹਣਾ ਲਿਖ ਕੇ ਲਾਇਆ ਹੋਇਆ, ਅਸੀਂ ਤੇ ਸਾਡਾ ਕੰਮ, ਕੰਮ ਬੜਾ ਨਾਜ਼ੁਕ ਏ, ਮਿੱਟੀ ਘੱਟਾ ਲੋਹੇ ਦਾ ਨਹੀਂ, ਕਿੰਨ ਰੁੱਸ ਪੈਣਾ ਏ ਤੇ ਕਿੰਨ ਮੰਨ ਪੈਣਾ ਏ, ਮਾਵਾਂ ਦੀਆਂ ਗੋਦੀਆਂ ਚੋਂ ਉਤਰ ਕੇ ਆਏ ਇੱਥੇ, ਇਹਨਾਂ ਦਰਿਆਵਾਂ ਖੋਰੇ ਕਿੱਧਰ ਕਿੱਧਰ ਵਹਿਣਾ ਏ। ਇਸ ਤਰ੍ਹਾਂ ਬਹੁਤ ਸਾਰੀਆਂ ਗੱਲਾਂ ਲਿਖੀਆਂ ਨੇ। ਤੇ ਦੋਸਤੋ
ਵੈਸੇ ਪੌਜ਼ ਕਰਕੇ ਵੀਡੀਓ ਦੇਖ ਸਕਦੇ ਹੋ।
ਹਾਂ, ਪੌਜ਼ ਕਰਕੇ ਤੁਸੀਂ ਵੀਡੀਓ ਨੂੰ ਪੂਰਾ ਦੇਖ ਸਕਦੇ ਹੋ, ਜਿਹੜਾ ਆਪਾਂ ਲਿਖਿਆ ਤੁਹਾਨੂੰ ਦਿਖਾਤਾ ਹੈ। ਇੱਧਰ ਸਾਰਾ ਇੱਕ ਬੈਕ ਸਾਈਡ ਹੈ school ਦੀ, ਇੱਧਰ ਪਿੱਛੇ ਬਾਥਰੂਮ ਵਗੈਰਾ ਦੀ ਸਹੂਲਤ ਹੈਗੀ ਆ। ਆਹ ਦੇਖੋ ਦੂਸਰੇ ਪਾਸੇ ਪਾਰਕ ਦੇ ਆਵੇ ਆਹ ਜਿਹੜੀ ਹੈਗੀ ਸਟੇਜ ਬਣਾਈ ਹੋਈ ਆ, ਇੱਥੇ ਮੈਨੂੰ ਲੱਗਦਾ ਬੱਚੇ ਪ੍ਰੇਅਰ ਕਰਦੇ ਆ। ਮੈਂ ਦੋਸਤੋ ਦੱਸਣਾ, ਮੈਂ ਪੜ੍ਹਿਆ ਤੇ ਇੱਥੇ ਹੈ ਨਹੀਂ ਗਾ, ਪਰ ਇੱਥੇ ਇਸ school ਵਿੱਚ ਮੇਰਾ ਬਚਪਨ ਬਹੁਤ ਗੁਜ਼ਰਿਆ। ਸ਼ਾਮ ਨੂੰ ਕ੍ਰਿਕਟ ਖੇਡਦੇ, ਛੁੱਟੀਆਂ ਵਿੱਚ ਕ੍ਰਿਕਟ, ਸਾਰਾ ਸਾਰਾ ਦਿਨ ਹੀ ਅਸੀਂ ਕ੍ਰਿਕਟ ਖੇਡੀ ਜਾਂਦੇ ਆ। ਜਿਹੜਾ ਤੁਹਾਨੂੰ ਦੱਸਿਆ ਸੀ, ਮੈਂ ਪਾਰਕ ਪਰਲੇ ਪਾਸੇ ਦਿਖਾਊਂਗਾ। ਆਹ ਪਰਲੇ ਪਾਸੇ ਪਾਰਕ ਹੈ ਜੀ। ਆਲੀਸ਼ਾਨ school ਆ ਜੀ ਸਾਡੇ ਪਿੰਡ ਦਾ, ਬਹੁਤ ਸੋਹਣਾ school ਆ। ਤੇ ਦੋਸਤੋ ਉਮੀਦ ਕਰਦਾ ਤੁਹਾਡੇ ਵੀ ਪਿੰਡਾਂ ਵਿੱਚ school ਬਹੁਤ ਵਧੀਆ ਹੋਊਗਾ। ਤੇ ਇੱਕ ਆਪਣੀ ਜ਼ਿੰਮੇਵਾਰੀ ਬਣਦੀ ਹੈ, ਜੇ ਆਪਾਂ ਖੇਡਦੇ ਹਾਂ ਸ਼ਾਮ ਨੂੰ ਕੁਛ ਵੀ, ਆਪਾਂ ਨੂੰ school ਦੀ ਸੰਭਾਲ ਵੀ ਰੱਖਣੀ ਚਾਹੀਦੀ, ਸਫਾਈ ਰੱਖਣੀ ਚਾਹੀਦੀ ਹੈ। ਜਿਹੜੇ ਬੱਚੇ ਪੜ੍ਹਦੇ ਉਹਨਾਂ ਨੂੰ ਵੀ ਆਪਣੇ school ਦਾ ਜਿਹੜਾ ਹੈਗਾ ਰਿਸਪੈਕਟ ਕਰਨੀ ਚਾਹੀਦੀ ਆ, ਸਫਾਈ ਰੱਖਣੀ ਚਾਹੀਦੀ ਆ, ਵੱਧ ਤੋਂ ਵੱਧ ਪੜ੍ਹਨਾ ਚਾਹੀਦਾ ਆਪਣੇ ਪਿੰਡ ਦਾ ਤੇ ਦੇਸ਼ ਦਾ ਨਾਂ ਰੋਸ਼ਨ ਕਰਨਾ ਚਾਹੀਦਾ ਹੈ। ਤੇ ਦੋਸਤੋ ਚਲੋ ਆਪਾਂ ਗਾਂਹ ਚੱਲਦੇ ਹੈਗੇ ਆ ਗਰਾਊਂਡ ਵੱਲ। ਆਹ ਟੈਂਕੀ ਆ ਜੀ, ਇੱਥੇ ਟੈਂਕੀ ਪਈ ਇੱਥੇ ਆਹ ਬੱਚਿਆਂ ਦੇ ਪਾਣੀ ਪੀਣ ਦੀ ਸਹੂਲਤ, ਫਿਲਟਰ ਲੱਗਾ, ਤੁਹਾਨੂੰ ਇਹ ਟੈਂਕੀ ਦਿਖਾ ਦਿੰਦੇ ਆ। ਉਹ ਟੂਟੀਆਂ ਲੱਗੀਆਂ ਨੇ, ਵਧੀਆ ਟੂਟੀਆਂ ਲੱਗੀਆਂ ਨੇ ਦੋਸਤੋ। ਆਹ ਦੇਖੋ ਲਿਖਿਆ ਹੋਇਆ, ਪਾਣੀ ਬਚਾਓ ਜੀਵਨ ਬਚਾਓ, ਇਹ ਧਰਤੀ ਨੂੰ ਸਵਰਗ ਬਣਾਓ। ਇਹ ਤਾਂ ਗੱਲ ਆਪਾਂ ਸਾਰੇ ਹਰ ਥਾਂ ਹੀ ਕਹਿ ਦਿੰਦੇ ਆ, ਵਧੀਆ ਗੱਲ ਹੈਗੀ ਹੈ ਵੀ ਪਾਣੀ ਜ਼ਰੂਰ ਬਚਾਉਣਾ ਚਾਹੀਦਾ ਆਪਾਂ ਨੂੰ। ਆਹ ਦੇਖੋ ਜੀ, ਕੁਦਰਤ ਨਾਲ ਛੇੜਛਾੜ ਨਾ ਕਰੋ, ਸਗੋਂ ਉਸ ਦੀ ਸੁੰਦਰਤਾ ਦਾ ਆਨੰਦ ਮਾਣੋ, ਜੀਵ ਜਗਤੀ ਦੀ ਚਾਹੁੰਦੇ ਹੋ ਰੱਖਿਆ, ਵਾਤਾਵਰਨ ਦੀ ਕਰੋ ਸੁਰੱਖਿਆ। ਆਹ ਦੇਖੋ ਜੀ ਦੋਸਤੋ, ਜਿਹੜੀ ਮੇਨ ਗੱਲ ਤੁਹਾਨੂੰ ਮੈਂ ਦਿਖਾਉਣ ਲਿਆ, ਆਹ ਗਰਾਊਂਡ 'ਚ ਆਪਾਂ ਵੱਡੇ ਹੋਏ ਆ ਦੋਸਤੋ, ਇੱਥੇ ਹੀ ਆਪਾਂ ਕ੍ਰਿਕਟ ਖੇਡੀ ਆ ਤੇ ਇੱਥੇ ਹੀ ਆਪਾਂ। ਆਹ ਦੇਖੋ ਮੁੰਡਾ, ਆਹ ਗੁੱਡ ਸ਼ਾਟ, ਵਾਹ ਵੀ ਵਾਹ ਮੁੰਡਿਆ। ਇਹ ਨਵੀਂ ਜਨਰੇਸ਼ਨ ਆ ਜਿਹੜੀ ਹੁਣ ਖੇਡਦੀ ਪਈ ਆ। ਆਹ ਲੈ ਮੁੰਡਾ ਸਾਡਾ ਗੁਆਂਢੀ ਲੱਗਦਾ, ਕਿਵੇਂ ਆ ਗੁਆਂਢੀਆ, ਠੀਕ ਠਾਕ ਆ? ਦੇਖ ਤੇ ਮੁੰਡੇ ਕ੍ਰਿਕਟ ਖੇਡੀ ਜਾਂਦੇ ਨੇ। ਆਹ ਦੇਖੋ ਵੰਸ਼ ਵੀ ਬੈਟ ਲੈ ਕੇ ਹੋਇਆ ਫਿਰ ਤਿਆਰ। ਵੰਸ਼ ਹੁਣ ਤੈਨੂੰ ਇਹਨਾਂ ਨਾਲ ਹੀ ਖੇਡਣਾ ਪੈਣਾ ਮਿੱਤਰਾ, ਤੂੰ ਕਹਿੰਦਾ ਇਕੱਲਾ ਪੈਚ ਤੇ ਖੇਡੂੰਗਾ। ਆਹ ਦੇਖੋ ਮੁੰਡਾ ਅਗਲੀ ਬਾਲ ਲੈ ਕੇ ਜਾ ਰਿਹਾ, ਖਿੱਚ ਕੇ ਲਾਈ ਫਾਸਟ। ਅਗੋ ਗਿਆਨੀ ਵੀ ਕਹਿੰਦੇ ਬਹੁਤ ਭੈੜਾ ਬਈ, ਆ ਜਾਂਦੀ ਆ, ਆ ਜਾਂਦੀ ਬਈ। ਗਿਆਨੀ ਲਾ ਛੇ ਛੱਕੇ, ਤੇਰੀ YouTube ਤੇ ਫੋਟੋ ਪਾਵਾਂਗੇ। ਲਓ ਮੁੰਡਾ ਕਹਿੰਦਾ ਲਾ ਦਿੰਦੇ ਆ ਛੇ ਛੱਕੇ, ਕਿਹੜੀ ਗੱਲ ਆ। ਇੱਕ ਬਾਲ ਤੁਹਾਨੂੰ ਹੋਰ ਦਿਖਾ ਦਿੰਦੇ ਆ ਆਪਾਂ ਤੇ ਫਿਰ ਆਪਾਂ ਵਲੌਗ ਦਾ ਕਰਾਂਗੇ ਐਂਡ, ਕਿਉਂਕਿ ਵੰਸ਼ ਨੇ ਖੇਡਣਾ ਵੀ ਹੈ ਦੋਸਤੋ। ਓ ਵਾਹ ਸ਼ੇਰਾ, ਆ ਜਾਂਦੀ ਆ। ਚਲੋ ਜੀ ਦੋਸਤੋ, ਜੇ ਤੁਹਾਨੂੰ ਸਾਡੇ ਪਿੰਡ ਦਾ school ਸੋਹਣਾ ਲੱਗਾ ਹੋਇਆ ਤੇ ਕਿਰਪਾ ਕਰਕੇ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ। ਇਹ ਨਾਲ ਥੋੜਾ ਮੋਟੀਵੇਸ਼ਨ ਮਿਲਦਾ ਤੇ ਹੋਰ ਵੀ ਵੀਡੀਓ ਬਣਾਵਾਂਗੇ, ਤੁਹਾਨੂੰ ਹੋਰ ਵਧੀਆ ਵਧੀਆ ਥਾਵਾਂ ਤੇ ਲੈ ਕੇ ਜਾਵਾਂਗੇ ਤੇ ਵਧੀਆ ਥਾਵਾਂ ਤੇ ਤੁਹਾਨੂੰ ਦਰਸ਼ਨ ਕਰਾਵਾਂਗੇ। ਤੇ ਜੇ ਤੁਹਾਨੂੰ ਸਾਡਾ ਵਲੌਗ ਚੰਗਾ ਲੱਗਾ ਤੇ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਫੇਰ ਕਹਿਣਾ ਮੈਂ ਕਰ ਦਿਓ। ਚਲੋ ਸਾਰਿਆਂ ਦਾ ਧੰਨਵਾਦ ਜੀ, ਵੀਡੀਓ ਕਰਦੇ ਐਂਡ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।